ਕੀ ਕਰੀ ਜਾਂਦਾ?
ਪੱਠੇ ਪਾਉਣ ਲੱਗਦਾ ਸੀ, ਕਿਵੇਂ ਅੱਜ ਕਿਵੇਂ ਛਾਪਾ ਮਾਰ ਲਿਆ?
ਮੈਂ ਚੱਲ ਦੇਖਦੇ ਆ ਤੈਨੂੰ ਜਾ ਕੇ। ਤੂੰ ਮੈਨੂੰ ਤਾਂ ਲੱਗਦਾ ਨਹੀਂ ਮੈਂ ਕੰਮ ਕੁਮ ਕਰਦਾ ਹੋਏਗਾ ਯਾਰ। ਫੇਸਬੁੱਕ ਨਹੀਂ ਚਲਾਉਂਦਾ ਨਾਲੇ ਤੂੰ?
ਫੇਸਬੁੱਕ ਚੱਲਦੀ ਆ, ਪਾਈ ਦੀਆਂ ਵੀਡੀਓ ਵੇਹਣਾ ਤਾਂ ਹੁਣ ਨੈਟ ਤੋਂ।
ਹਾਂ, ਤੇ ਮੋਨੀਟਾਈਜ਼ ਤਾਂ ਤੇਰਾ ਪੇਜ ਹੋ ਗਿਆ।
ਹਾਂ,
ਛੱਡ ਪਰਾਂ, ਇਹ ਤੋਂ ਕੀ ਲੈਣਾ, ਇਹ ਕਹਿੰਦੇ ਨਾਲੇ ਕੰਮ ਨਹੀਂ ਵਧੀਆ ਪਸ਼ੂਆਂ ਵਾਲਾ।
ਪਸ਼ੂਆਂ ਵਾਲਾ ਇਹ ਤਾਂ ਯਾਰ ਐਂ ਕਰਦੇ ਆ ਵੀ ਇਹਨੇ ਹੁਣ ਵੇਲਾ ਸੰਗਲਾਂ ਦੇ ਵਿੱਚ ਕੁੰਡੀਆਂ ਪਾਈਆਂ, ਇਹ ਹਿੱਲ ਨਹੀਂ ਸਕਦੇ ਇਹ ਪਾਸੇ।
ਹਾਂ ਹਾਂ,
ਫੇਸਬੁੱਕ ਦਾ ਵੀ ਪਤਾ ਅੱਜ ਬੰਦ ਕਰ ਦੇਣ, ਪਰ ਦੁੱਧ ਕਿੱਥੋਂ ਪੀਵਾਂਗੇ ਹੈਂ?
ਇਹ ਵੀ ਗੱਲ ਸਹੀ ਆ, ਸਹੀ ਹੈ।
ਇਹ ਤਾਂ ਆਪਣਾ ਰੀਅਲ ਬਿਜ਼ਨਸ ਆ ਯਾਰ। ਮੈਂ ਅੱਗੇ ਵੀਡੀਓ ਪਾਈ ਸੀ ਵੀ ਰੀਅਲ ਬਿਜ਼ਨਸ ਆ ਇਹ ਆਪਣਾ, ਜਿਹੜਾ ਖੇਤੀ ਦਾ ਤੇ ਪਸ਼ੂਆਂ ਦਾ ਨਾ, ਇਹ ਨਾ ਛੱਡੇ ਯਾਰ ਬੰਦਾ।
ਵਿਰਸਾ ਆਪਣਾ।
ਬਸ ਅਹ ਤੈਨੂੰ ਮੈਂ ਕੱਲ ਗੱਲ ਵੀ ਸੁਣਾਈ ਸੀਗੀ, ਕੈਨੇਡਾ ਦੇ ਵਿੱਚੋਂ ਪੰਤਾਲੀ ਸਾਲ ਲਾ ਕੇ ਆਏ ਆ ਇੱਕ ਪਰਿਵਾਰ ਕੋਰੇ ਵਾਲੇ ਦਾ।
ਹੂੰ, ਆਪਣਾ ਵਿਰਸਾ। ਹਾਂ, ਠੀਕ ਹੈ। ਹਾਂ ਹਾਂ
ਟ੍ਰਿਲੀਅਨਾਂ ਦੇ ਵਿੱਚ ਉਹਨਾਂ ਦਾ ਕਾਰੋਬਾਰ ਆ ਉੱਥੇ, ਟਰਾਂਸਪੋਰਟ ਆਪਦੀ ਆ, ਤੇ ਇੱਧਰ ਆ ਕੇ ਪਸ਼ੂ ਰੱਖੇ ਆ ਬੰਦਿਆਂ ਨੇ, ਪੱਠੇ ਆਪ ਪਾਉਂਦੇ ਆ, ਸਕੂਲ ਵੀ ਖੋਲ੍ਹਿਆ ਤਾਂ ਨਾਲ ਸਾਈਡ ਬਿਜ਼ਨਸ ਆ, ਖੇਤੀ ਵੀ ਆਂਦੇ ਆਪ ਕਰਨੀ ਆ।
ਹਾਂ ਹਾਂ, ਅੱਛਾ, ਠੀਕ ਹੈ।
ਹੁਣ ਲੋਕ ਜੁੜਨਗੇ ਹੌਲੀ ਹੌਲੀ ਵੈਸੇ ਨਾ, ਜਿਵੇਂ ਜਿਵੇਂ ਉਹੀ ਗੱਲ ਮੱਛੀ ਪੱਥਰ ਚੱਟ ਕੇ ਮੁੜਦੀ ਉਵੇਂ ਉਵੇਂ ਮੁੜਨ।
ਹਾਂ ਹਾਂ, ਹੁਣ ਉੱਧਰ ਵੀ ਉਹੀ ਹਾਲ ਆ, ਕਹਿੰਦੇ ਕੰਮ ਹੈ ਨਹੀਂ। ਕੰਮ ਤਾਂ ਯਾਰ ਦੇਖ ਬਈ, ਜਿਹਨੇ ਕਰਨਾ ਉਹਦੇ ਵਾਸਤੇ ਇੱਧਰ ਵੀ ਹੈਗਾ ਤੇ ਉੱਧਰ ਵੀ ਹੈਗਾ। ਜਿਹਨੇ ਨਹੀਂ ਕਰਨਾ,
ਉਧਰ ਯਾਰ ਬਸ ਆਏ ਆ ਵੀ ਪੈਸਾ ਥੋੜਾ ਜਿਹਾ ਵੱਧ ਆ ਆਪਣੇ ਨਾਲੋਂ, ਹਾਂ ਵੀ ਪੈਸਾ ਚੰਗਾ ਬਣ ਜਾਂਦਾ, ਵੀ ਮਹਿੰਗਾਈ ਘੱਟ ਆ।
ਕਰੰਸੀ ਜ਼ਿਆਦੇ ਆ ਬਈ, ਕਰੰਸੀ ਜ਼ਿਆਦੇ ਆ। ਆਪਣੇ ਨਾਰਮਲ ਆਪਣੇ ਨਾਰਮਲ ਬੰਦੇ ਦੀ ਤਨਖਾਹ ਆਪਾਂ ਦਸ ਹਜ਼ਾਰ ਰੁਪਏ ਤੇ ਬੰਦਾ ਲੱਗਦਾ ਨਹੀਂਗਾ, ਤੇ ਉੱਧਰ ਦਸ ਹਜ਼ਾਰ ਰੁਪਏ ਤੂੰ ਮੈਨੂੰ ਕਿਸੇ ਦੀ ਵੀ ਤਨਖਾਹ ਦਿਖਾ ਦੀ ਇੱਧਰੋਂ ਗਏ ਦੀ, ਠੀਕ ਹੈ ਨਾ?
ਆਹ ਹੈ ਨੀ, ਹਾਂ ਉਧਰ ਦੋ ਤਿੰਨ ਸੌ ਦਿਹਾੜੀ ਮਸਾਂ ਬਣ ਜਾਂਦਾ, ਪਰ ਆਏ ਨਾ
ਹਾਂ, ਦੋ ਸੌ ਰੁਪਈਆ ਦਿਹਾੜੀ ਜਿਹਨੂੰ ਦੋ ਸੌ ਡਾਲਰ ਬਾਈ ਇੰਨਾ ਵੀ ਜਦੋਂ ਪੈਸਿਆਂ 'ਚ ਕਨਵਰਟ ਹੁੰਦੇ ਆ ਉਦੋਂ ਐਂ ਲੱਗਦਾ ਵੀ ਬਹੁਤ ਪੈਸੇ ਬਣ ਗਏ।
ਨਹੀਂ ਉਧਰ ਵੀ ਚੰਗੇ ਬਣ ਜਾਂਦੇ, ਉਧਰ ਹੁਣ ਦੋ ਸੌ ਰੁਪਈਏ ਨਾਲ ਬਹੁਤ ਕੁਛ ਆ ਜਾਂਦਾ, ਆਪਣੇ ਪੰਜ ਸੌ ਦਿਹਾੜੀ ਆ।
ਹਾਂ, ਮਹਿੰਗਾਈ ਹੈ ਨਹੀਂ ਨਾ ਅਸਲ 'ਚ। ਮੇਨ ਤਾਂ ਯਾਰ ਬਸ ਆਪਣਾ ਸਿਸਟਮ ਸਰਕਾਰਾਂ ਦਾ ਚੱਕਰ ਪੈਂਦਾ ਸਾਰਾ ਵੀ ਇੱਧਰ ਰੁਜ਼ਗਾਰ ਦੇਣ ਤਾਂ ਸਾਰਾ ਕੁਝ ਹੀ ਹੋ ਜੇ।
ਹਮ, ਬਾਕੀ ਯਾਰ ਆਪਣੇ ਲੋੜਾਂ ਦੇ ਹਿਸਾਬ ਨਾਲ ਆਪਾਂ ਨੂੰ ਇੱਧਰ ਵੀ ਸੈੱਟ ਆ। ਹੁਣ ਜਿਹਦੇ ਕੋਲ ਦਸ ਬਾਰਾਂ ਕਿੱਲੇ ਪੈਲੀ ਹੈਗੀ ਆ, ਘਰ ਬਾਰ ਹੈਗਾ, ਉਹਨੂੰ ਹੋਰ ਕੀ ਚਾਹੀਦਾ ਮੈਂ ਹੈਂ।
ਹਾਂ ਹਾਂ, ਉਹ ਘਰੇ ਕੰਮ ਕਰੇ, ਹਾਂ ਆਪਦਾ ਯਾਰ ਕੀ ਚਾਹੀਦਾ ਉਹਨੂੰ।
ਉਧਰ ਤਾਂ ਬਹੁਤ ਧੱਕੇ ਆ।
ਹਾਂ,
ਕੱਲ ਮੈਨੂੰ ਅੰਦਰ ਦਾ ਫੋਨ ਆਇਆ, ਕਿੱਟਾਂ ਪਾ ਕੇ ਮਗਰਾਂ ਦਾ ਕੰਮ ਭਾਲਦੇ ਫਿਰਦੇ ਆ ਕੈਲਗਰੀ 'ਚ ਵੀ, ਤੇ ਸਰੀ ਸੁਰੀ ਦੇ ਵਿੱਚ ਤਾਂ ਜਮਾਂ ਹੀ ਬੁਰਾ ਹਾਲ ਆ।
ਦੱਸ ਲੈ ਲੈ ਦੱਸ। ਨਹੀਂ ਤੇਰੀ ਹੁਣ ਕੀ ਰਾਏ ਆ ਲੋਕਾਂ ਨੂੰ?
ਕਾਹਦੇ ਪਸ਼ੂਆਂ ਪਿੱਛੇ?
ਹਾਂ,
ਪਸ਼ੂ ਤਾਂ ਰੱਖਣੇ ਚਾਹੀਦੇ ਆ ਪਸ਼ੂ। ਮੈਂ ਤੈਨੂੰ ਸਿੱਧਾ ਹਿਸਾਬ,
ਮੈਂ ਤਾਂ ਬਾਈ ਮੈਂ ਕਹਿੰਦਾ ਵੀ ਮੈਂ ਜਿਹਦੇ ਘਰੇ ਜਾਂਦਾ, ਮੇਰੇ ਕੋਲੇ ਮੰਨ ਕੇ ਚੱਲੋ ਜਿਹੜੇ ਘਰਾਂ ਦੇ ਮੇਰੇ ਵੇਖਣ 'ਚ ਜਿਨ੍ਹਾਂ ਦੇ ਦਸ ਦਸ ਪੰਦਰਾਂ ਪੰਦਰਾਂ ਪਸ਼ੂ ਸੀਗੇ ਆਪਣੇ ਨੇੜੇ ਤੇੜੇ, ਦੋ ਦੋ ਰਹਿ ਗਿਆ, ਕਹਿੰਦੇ ਇਹ ਵੀ ਨਹੀਂ ਰੱਖਣੇ, ਆਖੇ ਮੁੱਲ ਦੁੱਧ ਲਿਆ ਕਰਨਾ।
ਹਾਂ ਹਾਂ ਇਹ ਬਾਈ ਮੈਂ ਨਾ ਆਪਾਂ ਵੈਸੇ ਜ਼ਿਆਦੇ ਤਾਂ ਬਾਹਲੇ ਸਿਆਣੇ ਤਾਂ ਹੈ ਨਹੀਂ, ਪਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਆਹ ਰੋਡ ਕਿੱਡੇ ਕਿੱਡੇ ਬਣੀ ਜਾਂਦੇ ਆ ਗੁਜਰਾਤ ਤੋਂ ਲੈ ਕੇ, ਇਹ ਸਾਰੇ ਪਾਕਿਸਤਾਨ ਵਿੱਚ ਦੀ ਅਰਬ ਕੰਟਰੀਆਂ ਨੂੰ ਜੋੜਨੇ ਆ।
ਲਿਆ ਕਦੇ ਮੁੱਲ ਦੁੱਧ ਤੁਸੀਂ? ਹਾਂ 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 ਹਾਂ,
ਇਹ ਜਿੱਦਾਂ ਵਪਾਰ ਚੱਲ ਪਿਆ ਆਪਣੇ ਪੰਜਾਬ ਦਾ, ਦੁੱਧ ਦਾ ਰੇਟ ਵੇਖ ਲਈ ਤੇ ਫਸਲਾਂ ਦਾ ਵੇਖ ਲਈ, ਕੇਰਾਂ ਜਿਹੜੀਆਂ ਜ਼ਮੀਨਾਂ ਹੁਣ ਆਪਾਂ ਕਹਿੰਦੇ ਨਾ ਵੀ ਚਾਲੀ ਲੱਖ ਨੂੰ ਹੋ ਕੇ ਵੇਚ ਦਿਓ, ਕਰੋੜ ਨੂੰ, ਉਹ ਕਰੋੜ ਕਰੋੜ ਰੁਪਈਆ ਦਿੱਤਾ ਉਹ ਰੋਡ ਵਾਲਿਆਂ ਨੇ।
ਚਲੋ ਹਾਂ, ਦਿੱਤਾ ਕੁਝ ਸੋਚ ਕੇ ਹੀ ਦੇਈ ਜਾਂਦੇ ਆ ਉਹ, ਉਹਨਾਂ ਨੂੰ ਪਤਾ ਉਹਨਾਂ ਨੇ ਕਬਜ਼ਾ ਹੀ ਫੇਰ ਕਰਨਾ ਯਾਰ, ਪੈਸੇ ਨਾਲ ਹੀ ਸੂਤ ਆਉਣੇ ਆ ਲੋਕ।
ਹਾਂ, ਆਹ ਸੈਲਰ ਲੱਗੀ ਜਾਂਦੇ ਆ।
ਹਾਂ, ਪੈਸੇ ਨੇ। ਹੁਣ ਆਪਣੇ ਆ ਸੈਲਰ ਲੱਗਿਆ, ਚਾਰ ਲੱਗੇ ਨਾ, ਲਾਈਟ ਕਿੰਨੀ ਕੁ ਆਉਂਦੀ ਆ ਹਜੇ ਗਰਮੀ 'ਚ ਦੇਖੀ ਕੀ ਹਾਲ ਹੋਣਾ।
ਚਲ ਲਾਈਟ ਦਾ ਛੱਡ ਵੀ, ਮਤਲਬ ਆਪਾਂ ਮੇਨ ਚੀਜ਼ ਸਮਝ ਯਾਰ ਵੀ ਇੱਥੇ ਦੁੱਧ ਦਾ ਤੇ ਜਿਹੜਾ ਫਸਲ ਦਾ ਨਾ ਪੂਰਾ ਸਿਰਾ ਲੱਗ ਜਾਣਾ ਕਿਸੇ ਦਿਨ, ਦਸਾਂ ਪੰਦਰਾਂ ਸਾਲਾਂ ਨੂੰ ਵੀ ਰੇਟ ਵਧਣੇ ਆ।
ਹਾਂ, ਪੰਦਰਾਂ ਸਾਲਾਂ ਨੂੰ
ਕੇਰਾਂ ਆਪਾਂ ਨੂੰ ਜ਼ਰੂਰ ਸਰਕਾਰ ਇਸ ਟਾਈਮ ਝਮੇਲੇ ਦੇ ਵਿੱਚ ਲਿਆਊਗੀ ਵੀ ਜਮਾਂ ਥੱਲੇ ਡਿੱਗ ਪਏ ਪੈਲੀਆਂ, ਰੇਟ ਹੈ ਨਹੀਂ, ਐਮਐਸਪੀ ਖਤਮ ਹੋ ਗਈ, ਜਿਵੇਂ ਦੁੱਧ ਦੇ ਰੇਟ ਹੁਣ ਕਿੰਨੇ ਘਟ ਗਏ, ਇਹ ਇੱਕੇ ਦਮ ਹੀ ਛਾਲ ਵੱਜਣਾ।
ਅਸਲ 'ਚ ਨਾ ਯਾਰ ਹੂੰ ਘਟ ਗਏ। ਹਾਂ
ਮੈਂ ਨਾ ਬਚੇ ਰਹੋ ਯਾਰ, ਮੈਂ ਨਾ ਕੁਛ ਨਾ ਯਾਰ, ਘਰੇ ਤਾਂ ਤੁਹਾਡੇ ਤੋਂ ਹੈਗਾ ਨਾ ਦੁੱਧ ਪੀਣ ਨੂੰ, ਤੂੜੀ ਵੀ ਹੈਗੀ ਆ, ਹਰੇ ਵੀ ਹੈਗੇ, ਹੋਰ ਕੀ ਚਾਹੀਦਾ,
ਹਾਂ ਹੈਗਾ, ਹਾਂ ਘੱਟੋ ਘੱਟ ਦੁੱਧ ਤਾਂ ਪਿਓਰ ਮਿਲਦਾ ਆਪਾਂ ਨੂੰ।
ਦੁੱਧ ਪਿਓਰ ਮਿਲਦਾ।
ਹਾਂ, ਬਾਕੀ ਯਾਰ ਕਰਮ ਵਾਲੀਆਂ ਹੁਣ ਆਪਾਂ ਨੂੰ ਕੱਟੀਆਂ ਝੋਟੀਆਂ ਹੁਣ ਆਪਣੇ ਦੋ ਤਿੰਨ ਤਿਆਰ ਹੋਈਆਂ ਖੜੀਆਂ, ਮੱਝ ਤਾਂ ਆਪਣੇ ਆਹੀ ਸੀ ਮੇਨ ਜਿਹੜੀ ਤੇਰੇ ਮਗਰ ਖੜੀ ਆ।
ਬਾਕੀ ਇੱਕ ਯਾਰ ਮੈਂ ਤੈਨੂੰ ਹੋਰ ਗੱਲ ਦੱਸਾਂ,
ਤੇ ਹੁਣ ਆ ਤਿੰਨ ਕੱਟੀਆਂ ਬਾਈ ਕੋਲੇ ਦੇਖ ਲਓ, ਲੈ ਆ ਤਿੰਨੇ ਝੋਟੀਆਂ ਆਪਦੀਆਂ ਘਰ ਦੀਆਂ ਤਿਆਰ ਐ। ਆਹ ਦੇਖ ਲਓ, ਆ ਸੱਤਰ ਪੰਜ ਸਤੱਤਰ ਦਾ ਟੀਕਾ ਭਰਿਆ ਸੀਗਾ, ਇਹ ਤਿੰਨ ਮਹੀਨਿਆਂ ਦੀ ਗੱਭਣ ਹੋ ਗਈ ਹੈ ਝੋਟੀ। ਤੇ ਵੇਖ ਲਓ ਤੁਸੀਂ, ਇਹਦੀ ਉਮਰ ਹਜੇ ਪੌਣੇ ਕੁ ਦੋ ਸਾਲ ਆ ਬਈ ਹਨਾ,
ਇਹਦੀ ਪੌਣੇ ਦੋ ਸਾਲ ਆ, ਤਿੰਨਾਂ ਮਹੀਨਿਆਂ ਦੀ ਗੱਭਣ ਆ
ਤਿੰਨਾਂ ਮਹੀਨਿਆਂ ਦੀ ਇਹ ਗੱਭ ਹੋ ਗਈ ਹੈ, ਦੇਖ ਲਓ ਤੁਸੀਂ। ਤੇ ਆਪਾਂ ਕਿਵੇਂ ਕਹਿ ਸਕਦੇ ਵੀ ਪਸ਼ੂ ਕੁਛ ਦਿੰਦੇ ਨਹੀਂ ਯਾਰ,
ਯਾਰ। ਤਿੰਨ ਹਜ਼ਾਰ ਮੰਨ ਲਾ ਦੋ ਹਜ਼ਾਰ ਮਹੀਨੇ ਦਾ ਇਹਦਾ ਮੰਨ ਲਾ ਤੂੰ ਵੀ ਖਾਂਦੀ ਹੋਊਗੀ ਇਹ, ਸੱਤਰ ਰੁਪਈਏ ਲਾ ਲਾ ਡੇਲੀ ਦੇ, ਇਹ ਤਿੰਨਾਂ ਸਾਲਾਂ ਦੀ ਸੂ ਪੈਣਾ ਇਹਨੇ।
ਖਾਂਦੀ ਹੋਊਗੀ। ਹਾਂ, ਸੂ ਪੈਣਾ। ਹਾਂ, ਖਾ ਗਈ।
ਪਝੱਤਰ ਹਜ਼ਾਰ ਦਾ ਖਾ ਗਈ ਮੰਨ ਲਾ, ਤੇ ਪਝੱਤਰ ਹਜ਼ਾਰ ਚ ਕੋਈ ਮੈਨੂੰ ਇਹੋ ਜਿਹੀ ਮਸ਼ੀਨਰੀ ਲਿਆ ਕੇ ਵਿਖਾ ਦੇ, ਲੱਖ ਚ ਵੀ ਨਹੀਂ ਮਿਲਣੀ ਗੀ, ਵੀ ਦੋ ਟੋਕਰੇ ਪੱਠਿਆਂ ਦੇ ਸਿੱਟੇ ਤੇ ਬਾਰਾਂ ਕਿੱਲੋ ਦੁੱਧ ਕੱਢ ਲਿਆ
ਹਾਂ ਹਾਂ ਹਾਂ, ਬਾਰਾਂ ਕਿੱਲੋ ਦੁੱਧ ਕੱਢ ਲਿਆ। ਹਾਂ, ਉਹੀ ਹੈ ਨਾ।
ਹੈਂ। ਫੇਰ ਵੇਖੀ ਹਰੇਕ ਚੀਜ਼ ਕੰਮ ਆਉਂਦੀ, ਗੋਹਾ ਇਹਨਾਂ ਦਾ ਕੰਮ ਆਉਂਦਾ, ਆਹ ਗੋਬਰ ਗੈਸ ਆਪਣੇ ਲੱਗਿਆ ਤੇ ਰੋਟੀਆਂ ਦਾ ਵਧੀਆ ਸਰੀ ਜਾਂਦਾ ਲਾਉਣਾ ਡੇਲੀ, ਪਾਣੀ ਤੱਤਾ ਕਰ ਲਈਦਾ ਤੇ ਪਾਥੀਆਂ ਦਾ ਸਰੀ ਜਾਂਦਾ ਵਧੀਆ।
ਹਾਂ, ਉਹੀ ਹੈ ਨਾ, ਸਰੀ ਜਾਂਦਾ। ਹਾਂ, ਨਹੀਂ ਹੁਣ ਤੇਰੀ ਰਾਏ ਇਹੀ ਆ ਲੋਕਾਂ ਨੂੰ ਵੀ ਯਾਰ ਪਸ਼ੂਆਂ 'ਚ ਨਹੀਂ ਆਪਾਂ ਨੂੰ ਛੱਡਣਾ ਚਾਹੀਦਾ ਪਸ਼ੂ, ਜਿਵੇਂ ਹੁਣ ਲੋਕ ਛੱਡੀ ਜਾਂਦੇ ਆ।
ਬਸ ਪਸ਼ੂ ਨਹੀਂ ਯਾਰ, ਨਾ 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 ਯਾਰ, ਲੱਗਦਾ ਵੀ ਇਹ ਘੰਟਾ ਤੜਕੇ ਘੰਟਾ
ਹਾਂ,
ਤੜਕੇ, ਫਿਰ ਆਪਾਂ ਜਾਣੇ ਕਿੰਨੇ ਆ, ਛੇ ਛੇ ਸੱਤ ਸੱਤ ਜਾਣੇ ਆ ਘਰੇ।
ਹੂੰ, ਫ੍ਰੀ ਦਾ ਦੁੱਧ ਮਿਲੀ ਜਾਂਦਾ।
ਜਿਹੜੇ ਮੌ ਇੱਕ ਮੈਂ ਤੈਨੂੰ ਹੋਰ ਦੱਸਦਾ ਯਾਰ, ਇਹ ਨਾ ਰੱਬ ਦੇ ਨੇੜੇ ਆ ਇਹ ਰੂਹਾਂ ਜਿਹੜੀਆਂ, ਪਸ਼ੂ ਹੋ ਗਏ, ਜਾਨਵਰ ਹੋ, ਕੋਈ ਵੀ ਆ, ਕੁੱਤਾ ਲਾ, ਬਿੱਲੀ, ਆਪਾਂ ਤਾਂ ਮਾੜਾ ਸੋਚਣਾ ਹੁੰਦਾ ਬੰਦੇ ਨੇ ਚੌਵੀ ਘੰਟੇ ਉਹਦੀ ਚੁਗਲੀ ਤੇ ਖੁੰਡਾਂ ਤੇ ਜਾ ਕੇ ਬਹਿ ਜਾ, ਚੁਗਲੀਆਂ ਹੀ ਹੁੰਦੀਆਂ ਸਾਰੇ।
ਹਾਂ, ਹਾਂਜੀ ਹਾਂਜੀ, ਹੂੰ ਹੂੰ ਹੂੰ, ਹਾਂ, ਚੁਗਲੀਆਂ ਹੀ ਹੁੰਦੀਆਂ। ਹਾਂ,
ਇਹ ਰੱਬ ਹੀ ਰੂਹ ਆ ਇਹਦਾ ਯਾਰ, ਨੇੜੇ ਆ ਪੂਰਾ ਪਰਮਾਤਮਾ ਦੇ, ਇਹਨਾਂ ਨੇ ਕੁਛ ਨਹੀਂ, ਇਹਨਾਂ ਨੇ ਤਾਂ ਆਪਾਂ ਨੂੰ ਫਾਇਦਾ ਹੀ ਦੇਣਾ। ਜਦੋਂ ਇਹਨਾਂ ਦੇ ਵਿੱਚ ਆ ਕੇ ਆਪਾਂ ਪੋਜ਼ਿਟਿਵ ਪੂਰਾ ਫੀਲ ਕਰਾਂਗੇ ਵਧੀਆ, ਮਨ ਆਪਣਾ ਟੈਨਸ਼ਨਾਂ ਭੁੱਲ ਜਾਂਗੇ।
ਫਾਇਦਾ ਹੀ ਦੇਣਾ। ਹਾਂ ਹਾਂ, ਵਧੀਆ, ਭੁੱਲ ਜਾਂਗੇ,
ਤੇ ਤੂੰ ਵਿਹਲਾ ਬੈਠਾ ਰਹਿ ਭਾਵੇਂ ਹੋਰ ਹੀ ਟੈਨਸ਼ਨਾਂ ਹੀ ਆਈ ਜਾਣ ਦਿਮਾਗ ਵਿੱਚ।
ਟੈਨਸ਼ਨਾਂ ਹੀ ਤੁਰੀਆਂ ਆਉਂਦੀਆਂ, ਉਹੀ ਗੱਲ ਹੈ ਨਾ,
ਇਹ ਚੀਜ਼ਾਂ ਵੀ ਇਹਨਾਂ ਨਾਲ ਯਾਰ ਬੰਦੇ ਨੂੰ ਟਾਈਮ ਟਾਈਮ ਸਪੈਂਡ ਕਰਨਾ ਚਾਹੀਦਾ, ਘੰਟਾ ਦੋ ਘੰਟੇ।
ਉਹੀ ਆ ਨਾ ਬਈ।
ਹਾਂ।
ਬਾਕੀ ਬਾਈ ਵਰਗੀ ਸੋਚ ਬਣਾਓ ਯਾਰ ਸਾਰੇ, ਤੇ ਵੀਡੀਓ ਸ਼ੇਅਰ ਕਰਿਓ ਜੇ ਬਾਈ ਚੰਗੀ ਲੱਗੀ ਤਾਂ। ਇਹ ਤਾਂ ਨਾਰਮਲ ਗੱਲਾਂ ਕਰਕੇ ਵੀਡੀਓ ਪਾਈ ਆ, ਕੋਈ ਵੀਡੀਓ ਪਾਉਣ ਦੇ ਮਕਸਦ 'ਚ ਮੈਂ ਆਇਆ ਨਹੀਂ ਸੀ, ਤੇ ਮੈਨੂੰ ਲੱਗਿਆ ਵੀ ਚੱਲ ਬਾਈ ਤੋਂ ਪੁੱਛਦੇ ਆ। ਜਿਵੇਂ ਹੁਣ ਬਾਈ ਦਾ ਪੇਜ ਚੱਲੀ ਜਾਂਦਾ ਫੇਸਬੁੱਕ ਤੇ, ਮੋਨੀਟਾਈਜ਼ ਹੋਇਆ ਨਹੀਂ, ਇਹਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, ਇਹ ਵੀ ਦੋ ਤਿੰਨ ਕਿਲੋ ਦੁੱਧ ਲੈ ਗਿਆ ਆਪਦਾ ਆਰਾਮ ਨਾਲ ਕੱਪੜੇ ਪਾ।
ਇੱਕ ਯਾਰ ਮੈਂ ਨਾ ਥੋੜੀ ਹੋਰ ਨੌਲੇਜ ਦੇ ਦਈਏ ਆਪਾਂ ਜਿਹੜੇ ਵੀਡੀਓ ਸੁਣੀ ਜਾਂਦੇ, ਚੱਲ ਵੀਡੀਓ ਵੈਸੇ ਲੰਮੀ ਹੋ ਗਈ, ਵੀ ਫੇਸਬੁੱਕ ਤੇ YouTube ਬਹੁਤ ਵਧੀਆ ਯਾਰ ਇਹ ਪਲੇਟਫਾਰਮ ਆ ਪੈਸਾ ਕਮਾਉਣ ਦੇ।
ਹਾਂਜੀ ਹਾਂਜੀ, ਠੀਕ ਹੈ।
ਪੰਜਾਹ ਸੱਠ ਹਜ਼ਾਰ YouTube ਤੋਂ ਨਹੀਂ ਛੱਡਦਾ ਬੰਦਾ, ਤੇ ਚਾਲੀ ਹਜ਼ਾਰ ਰੁਪਏ ਨਾਰਮਲੀ ਮਹੀਨੇ।
ਹਾਂ ਹਾਂ, ਤੈਨੂੰ ਕਿੰਨੇ ਪੈਸੇ ਆਉਣ ਲੱਗ ਗਏ ਬਾਈ?
ਪੈਸੇ ਜਿਹੜੇ ਮੇਰੇ ਯਾਰ, ਵੈਸੇ ਮੈਂ ਚੱਲ ਅੱਜ ਤੈਨੂੰ ਦੱਸ ਦਿੰਦਾ, ਪਹਿਲਾਂ ਮੈਂ ਨਹੀਂ ਗੱਲ ਕੀਤੀ ਗੀ।
ਹੂੰ।
YouTube ਤੇ ਮੇਰੇ ਫੇਸਲੈਸ ਵਾਲੇ ਦੋ ਚੈਨਲ ਚੱਲਦੇ ਆ ਪਹਿਲੇ ਵਾਲੇ, ਦੋ ਹਜ਼ਾਰ ਸੋਲਾਂ ਦੇ ਚੱਲਦੇ ਆ ਉਹ।
ਹਾਂ, ਅੱਛਾ, ਦੋ ਚੈਨਲ ਚੱਲੇ। ਅੱਛਾ, ਮੈਨੂੰ ਵੀ ਨਹੀਂ ਦੱਸਿਆ ਤੂੰ ਹੈਂ।
ਨਹੀਂ ਦੱਸਿਆ, ਅੱਜ ਦੱਸਿਆ ਪਹਿਲੀ ਵਾਰੀ।
ਠੀਕ ਹੈ।
ਤੇ ਰੁਪਈਆ ਬਾਨਵੇਂ ਤਰਾਨਵੇਂ ਹਜ਼ਾਰ ਆ ਜਾਂਦਾ ਮਹੀਨੇ ਦਾ।
ਅੱਛਾ, ਤੇ ਹੁਣ ਫੇਸਬੁੱਕ ਵਾਲਾ ਵੀ ਮੋਨੀਟਾਈਜ਼ ਹੋ ਗਿਆ, ਇਧਰੋਂ ਵੀ ਸ਼ੁਰੂ ਹੋ ਗਿਆ ਹਨਾ?
ਫੇਸਬੁੱਕ ਵਾਲੇ ਸ਼ੁਰੂ ਹੋ ਗਿਆ, ਤੈਨੂੰ ਪਤਾ ਹੀ, ਤੈਨੂੰ ਤਾਂ ਦੱਸਿਆ ਹੀ ਮੈਂ, ਟੂਲਾਂ ਟਾਲਾਂ ਖੋਲ ਲੈਣੇ ਆ ਜਾਣਗੇ ਇਹ ਵੀ ਹੁਣ, ਇਹਦਾ ਯਾਰ ਕੰਮ ਕਰਨ ਦੇ ਸਿਰ ਤੇ ਆ।
ਹਾਂ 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 ਹਾਂ।
ਪਰ ਮੈਂ ਤੈਨੂੰ ਯਾਰ ਨਾਰਮਲੀ,
ਇਹ ਬਾਈ ਫੇਸਬੁੱਕ YouTube ਬਾਰੇ ਨਾ ਬਾਈ ਨੂੰ ਬਹੁਤ ਨੌਲੇਜ ਆ, ਤੇ ਅਸੀਂ ਸੋਚਿਆ ਵੀ ਯਾਰ ਬਈ ਸਿਖਾਵਾਂਗੇ ਗੁਰਦੁਆਰੇ ਇੱਕ ਦਿਨ ਨਾ ਹੋਕਾ ਦੇ ਕੇ ਕਲਾਸਾਂ ਲਾਉਣੀਆਂ, ਬਾਈ ਮੈਨੂੰ ਕਹਿੰਦਾ ਸੀਗਾ, ਤੇ ਅਸੀਂ ਕਰਾਂਗੇ ਰਾਇ।
ਹਾਂ
ਤੇ ਜਿਹੜੇ ਬੰਦਿਆਂ ਦਾ ਬਈ ਹੋਇਆ ਕੋਈ ਮਨ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਜੇ ਬਾਈ। ਆ ਪਸ਼ੂਆਂ ਵਾਲੇ ਵਿਸ਼ੇ ਲਈ ਜਰੂਰ ਧਿਆਨ ਦਿਓ ਭਰਾਵੋ, ਕਿਉਂ ਇਹੀ ਆਪਣਾ ਵਿਰਸਾ, ਇਹਨੂੰ ਭੁੱਲ ਕੇ ਬਾਹਰ ਬੂਰ ਜਾਣ ਦੇ ਚੱਕਰਾਂ 'ਚ ਨਾ ਪਓ। ਚਲੋ ਠੀਕ ਹੈ, ਜਿਹਨੇ ਬਾਹਰ ਜਾਣਾ ਇੱਥੇ ਭਵਿੱਖ ਹੈ ਨਹੀਂ ਜਾਣਾ ਹੈਗਾ, ਪਰ ਪਸ਼ੂ ਨਾ ਰੱਖ ਕੇ ਵੀ ਕੋਈ ਐ ਹੈ ਨਹੀਂਗਾ ਵੀ ਭਵਿੱਖ ਬਣ ਜਾਊਗਾ ਜਾਂ ਯਾਰ ਪਸ਼ੂ ਚੀਜ਼ ਚੰਗੀ ਨਹੀਂਗੀ।
ਇੱਕ ਨਾ ਮੈਂ ਤੇ ਡਾਕਟਰ ਰਾਏ ਕਰਦੇ ਸੀ ਬਾਈ ਵੀ ਜਿੰਨੇ ਪੰਦਰਾਂ ਵੀਹ ਹਜ਼ਾਰ ਦੀ ਕੋਈ ਨੌਕਰੀ ਹੈ, ਸਾਰੇ ਮੈਂ ਨਾ ਨੌਕਰੀਆਂ ਛੱਡ ਜਾਣਗੇ ਡਾਕਟਰ, ਜਿਹੜੇ ਪੰਦਰਾਂ ਵੀਹ ਹਜ਼ਾਰ ਤੇ ਲੱਗੇ ਨਾ ਪ੍ਰਾਈਵੇਟ।
ਹਾਂ ਹਾਂਜੀ ਹਾਂਜੀ।
ਆਪਾਂ ਕਲਾਸਾਂ ਲਾਵਾਂਗੇ ਗੁਰਦੁਆਰਾ ਸਾਹਿਬ, ਕੋਈ ਦਿਨ ਰੱਖ ਲੈਨੇ ਆ, ਸਾਰਿਆਂ ਨੂੰ ਪੂਰੀ ਨੌਲੇਜ ਦੇਵਾਂਗੇ, ਕਿਉਂਕਿ ਆਪਾਂ ਤਾਂ ਇਹ ਚ ਪੀ ਐਚ ਡੀ ਕਰ ਲਈ ਯਾਰ, ਦੋ ਹਜ਼ਾਰ ਸੋਲਾਂ ਦੇ ਲੱਗੇ ਹੋਏ ਆ, ਕੱਲੀ ਕੱਲੀ ਚੀਜ਼ ਦਾ ਪਤਾ, ਇੰਸਟਾਗ੍ਰਾਮ, YouTube ਦਾ, ਫੇਸਬੁੱਕ ਦਾ, ਤੇ ਕਲਾਸਾਂ ਲਾ ਕੇ ਸਾਰਿਆਂ ਨੂੰ ਦੱਸਾਂਗੇ ਵੀ ਇਸ ਤਰ੍ਹਾਂ ਯਾਰ ਆਪਾਂ ਆਪਦਾ ਕੰਟੈਂਟ ਚਲਾਉਣਾ, ਇਸ ਤਰ੍ਹਾਂ ਪੈਸਾ ਕਮਾਉਣਾ।
ਹੂੰ। ਹਾਂ, ਕਰ ਲਈ। ਹਾਂ, ਤੈਨੂੰ ਤਾਂ ਪਤਾ ਹੀ ਹੈ ਬਾਈ ਸਾਰਾ ਹੁਣ। ਹਾਂ ਹਾਂ, ਉਹੀ ਹੈ ਨਾ,
ਤਿੰਨਾਂ ਚਾਰਾਂ ਮਹੀਨਿਆਂ 'ਚ ਬੰਦਾ ਪੈਸਾ ਕਮਾਉਣ ਲੱਗ ਜਾਂਦਾ ਯਾਰ, ਤੇ ਤੁਸੀਂ ਭੁੱਲ ਜਾਓਗੇ ਨੌਕਰੀਆਂ ਨਾਕਰੀਆਂ ਦਾ ਯਾਰ, ਕਿੰਨੇ ਬੇਰੁਜ਼ਗਾਰ ਹੁਣ ਤੁਰੇ ਫਿਰਦੇ ਹਨਾ।
ਲੱਗ ਜਾਂਦਾ। ਹਾਂ ਹਾਂ, ਉਹੀ ਗੱਲ ਆ ਨਾ।
ਤੇ ਕੋਈ ਨੀ, ਪਰਮਾਤਮਾ ਕਰੂਗਾ ਭਲੀ, ਆਪਾਂ ਭਲਾ ਹੀ ਕਰਨਾ ਸਾਰਿਆਂ ਦਾ ਹੈ, ਤੇ ਦੱਸਾਂਗੇ ਆਪਾਂ।
ਹਾਂ, ਠੀਕ ਹੈ ਬਾਈ ਜੀ, ਵੀਡੀਓ ਸ਼ੇਅਰ ਕਰਿਓ ਜੇ ਜਰੂਰ ਚੰਗੀ ਲੱਗੇ ਤਾਂ। ਠੀਕ ਹੈ ਜੀ, ਧੰਨਵਾਦ।